ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਦੱਸਾਂਗੇ ਕਿ ਦਿੱਲੀ ਵਿੱਚ ਜੋ ਚੱਲ ਰਿਹਾ ਪ੍ਰੋਟੈਸਟ ਦਾ ਕੀ ਕਾਰਨ ਹੈ ਅਤੇ ਇਹ ਸਟੂਡੈਂਟ ਦੀ ਕੀ ਮੰਗਾਂ ਹਨ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਦਿੱਲੀ ਦੇ ਕੋਚਿੰਗ ਸੈਂਟਰ ਵਿੱਚ ਮੀਂਹ ਦੇ ਪਾਣੀ ਦੇ ਕਾਰਨ ਤਿੰਨ ਸਟੂਡੈਂਟ ਦੀ ਮੌਤ ਹੋ ਚੁੱਕੀ ਹੈ। ਇਹ ਸੁਣਨ ਵਿੱਚ ਬਹੁਤ ਹੀ ਅਜੀਬ ਲੱਗੇਗਾ, ਪਰ ਇਹ ਸੱਚ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਕੋਚਿੰਗ ਸੈਂਟਰ ਰਾਇਓ IAS coaching centre ਵਿੱਚ ਬੇਸਮੈਂਟ ਵਿੱਚ ਮੀਂਹ ਦੇ ਪਾਣੀ ਕਾਰਨ ਤਿੰਨ ਸਟੂਡੈਂਟ ਦੀ ਮੌਤ ਹੋ ਚੁੱਕੀ ਹੈ। ਇਸ ਤੋਂ ਬਾਅਦ ਕਿਸੇ ਵੀ ਕੋਚਿੰਗ ਸੈਂਟਰ ਦੇ ਟੀਚਰ ਜਾਂ ਕਿਸੇ ਵੀ ਸਿਸਟਮ ਵਾਲੇ ਅਫਸਰ ਨੇ ਇਸ ਦੀ ਕੋਈ ਤਫਤੀਸ਼ ਨਹੀਂ ਕੀਤੀ ਅਤੇ ਨਾ ਹੀ ਕੋਈ ਐਕਸ਼ਨ ਲਿਆ। ਇਸ ਲਈ ਸਟੂਡੈਂਟ ਨੇ ਇਹ ਪ੍ਰੋਟੈਸਟ ਸ਼ੁਰੂ ਕਰ ਦਿੱਤਾ।
I love you. I love you. I love you. I love you.
ਅਤੇ ਇਹ ਹੁਣ ਬਹੁਤ ਹੀ ਚਰਚਾ ਵਿੱਚ ਹੈ ਅਤੇ ਸਟੂਡੈਂਟ ਬਹੁਤ ਵੱਡੇ ਲੈਵਲ 'ਤੇ ਪ੍ਰੋਟੈਸਟ ਕਰ ਰਹੇ ਹਨ, ਜੋ ਕਿ ਬਣਦਾ ਵੀ ਹੈ। ਤਾਂ ਇਹ ਪੂਰਾ ਮਾਮਲਾ ਦੋਸਤੋ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਰਾਇਓ IAS coaching centre ਵਿੱਚ ਦੇ ਬੇਸਮੈਂਟ ਵਿੱਚ ਸਟੂਡੈਂਟ ਲਾਇਬ੍ਰੇਰੀ ਹੈ, ਉਸ ਵਿੱਚ ਸਟੂਡੈਂਟ ਪੜ੍ਹ ਰਹੇ ਸਨ ਅਤੇ ਅਚਾਨਕ ਮੀਂਹ ਦੇ ਆਉਣ ਕਾਰਨ ਇਹ ਪਾਣੀ ਸਾਰਾ ਬੇਸਮੈਂਟ ਦੇ ਵਿੱਚ ਚਲਾ ਗਿਆ ਅਤੇ ਉਸ ਵਿੱਚੋਂ ਸਟੂਡੈਂਟ ਨੇ ਭੱਜਣਾ ਸ਼ੁਰੂ ਕਰ ਦਿੱਤਾ ਅਤੇ ਹਫੜਾ ਦਫੜੀ ਵਿੱਚ ਇਹ ਤਿੰਨ ਸਟੂਡੈਂਟ ਬੇਸਮੈਂਟ ਵਿੱਚ ਹੀ ਫਸੇ ਰਹਿ ਗਏ ਅਤੇ ਇਹ ਮੀਂਹ ਦੇ ਪਾਣੀ ਕਾਰਨ ਡੁੱਬ ਕੇ ਮਰ ਗਏ, ਜੋ ਕਿ ਬਹੁਤ ਹੀ ਵਿਚਲਿਤ ਅਤੇ ਬਹੁਤ ਹੀ ਖਤਰਨਾਕ ਲੱਗਦਾ ਹੈ। ਅਤੇ ਇਸ ਦੇ ਖਿਲਾਫ ਸਟੂਡੈਂਟ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹ ਹੁਣ ਡਿਮਾਂਡ ਕਰ ਰਹੇ ਹਨ ਕਿ ਇਹ ਸਿਸਟਮ ਦੀ ਗਲਤੀ ਹੈ ਅਤੇ ਕੋਚਿੰਗ ਸੈਂਟਰ ਦੀ ਗਲਤੀ। ਇਹ ਬਿਲਕੁਲ ਸਹੀ ਵੀ ਹੈ, ਕਿਉਂਕਿ ਇਸ ਦੇ ਖਿਲਾਫ ਕਈ ਸਟੂਡੈਂਟ ਨੇ ਪਹਿਲਾਂ ਵੀ ਕੰਪਲੇਂਟ ਕੀਤੀ ਹੋਈ ਹੈ, ਪਰ ਇਸ 'ਤੇ ਕੋਈ ਵੀ ਗੌਰ ਨਹੀਂ ਕੀਤੀ ਗਈ। ਇਹ ਕੋਚਿੰਗ ਸੈਂਟਰ ਇਹਨਾਂ ਸਟੂਡੈਂਟ ਤੋਂ ਇੰਨੀ ਵੱਡੀ ਅਮਾਊਂਟ ਵਿੱਚ ਫੀਸ ਲੈ ਕੇ ਉਹਨਾਂ ਨੂੰ ਬੇਸਮੈਂਟ ਵਿੱਚ ਪੜ੍ਹਨ ਲਈ ਭੇਜ ਦਿੰਦੇ ਹਨ ਅਤੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ, ਜੋ ਕਿ ਪਿਛਲੇ ਦਿਨਾਂ ਵਿੱਚ ਹੀ ਕਈ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਹਨ, ਪਰ ਫਿਰ ਵੀ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਅਤੇ ਹੁਣ ਸਟੂਡੈਂਟ ਇਸ ਨੂੰ ਬਹੁਤ ਵੱਡੇ ਲੈਵਲ 'ਤੇ ਪ੍ਰੋਟੈਸਟ ਕਰ ਰਹੇ ਹਨ ਅਤੇ ਇਸ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਹਨ ਅਤੇ ਜੋ ਬੇਸਮੈਂਟ ਵਿੱਚ ਸਟੂਡੈਂਟ ਨੂੰ ਪੜ੍ਹਾਇਆ ਜਾਂਦਾ ਹੈ, ਉਸ ਦੇ ਖਿਲਾਫ ਵੀ ਐਕਸ਼ਨ ਲੈਣ ਲਈ ਪ੍ਰੋਟੈਸਟ ਕਰ ਰਹੇ ਹਨ। ਅਤੇ ਇਹ ਸਟੂਡੈਂਟ ਦਾ ਹੋਰ ਇੱਕ ਮੰਨਣਾ ਹੈ ਕਿ ਜਿਹੜੇ ਤਿੰਨ ਸਟੂਡੈਂਟ ਦੀ ਮੌਤ ਹੋਈ ਹੈ, ਉਹਨਾਂ ਦੀ ਫੈਮਿਲੀ ਨੂੰ ਮੁਆਵਜ਼ਾ ਦਿੱਤਾ ਜਾਵੇ। ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।